ਗੁਰੂ ਗਰੀਬ ਨਿਵਾਜ। ਵਰਤਮਾਨ ਤੂੰ ਹੀ ਸਦਾ ਤੂੰ ਹੀ ਭਵਿਸ਼ ਅਤੀਤ। ਕਰ ਕਿਰਪਾ ਮੋਹਿ ਰਿੱਧ ਬਸ ਹੋ ਸ਼੍ਰੀ ਸਤਿਗੁਰ ਜਗਜੀਤ। ਜਾਗਤ ਜੋਤ ਜਗੈ ਜਗ ਭੀਤਰ, ਦੁਖ ਹਰਤਾ ਸੁਖ ਮੀਤ। ਰਾਮ ਹਰੀ ਪ੍ਰਤਾਪ ਦੀ ਮੂਰਤ, ਸ੍ਰੀ ਸਤਿਗੁਰ ਜਗਜੀਤ। ਆਦਰਯੋਗ ਸਾਧ ਸੰਗਤ ਜੀਓ, ਨਾਮ ਦਾ ਰਸ ਕੀਰਤਨ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲ ਬਣਾ ਰਹੇ ਹੋ। ਅੱਜ ਦਾ ਦਿਨ ਬਹੁਤ ਮਹਾਨ ਹੈ। ਆਓ ਉਸ ਸਤਿਗੁਰ ਦੇ ਨਾਮ ਦਾ ਸਿਮਰਨ ਕਰੀਏ। ਇੱਕ ਵਾਰੀ ਗੱਜ ਕੇ ਆਖੀਏ, ਧੰਨ ਧੰਨ ਸਤਿਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ। ਸਿੱਖ ਇਤਿਹਾਸ ਇੱਕ ਅਗੰਮੀ ਇਤਿਹਾਸ ਹੀ ਹੈ। ਨਵੇਂ ਤੋਂ ਨਵੇਂ ਸਿੱਟੇ ਤੇ ਟੀਚੇ ਇਹਦੇ ਵਿੱਚ ਬਣੇ। ਸ਼੍ਰੀ ਗੁਰੂ ਰਾਮਦਾਸ ਜੀ ਦਾ ਜੀਵਨ ਬੜਾ ਮਿਹਨਤ ਭਰਪੂਰ, ਬੜੀ ਨਿਮਰਤਾ ਨਾਲ ਲਬਰੇਜ਼ ਤੇ ਇੱਕ ਗੁਰਬਾਣੀ ਦੇ ਰਸ ਨਾਲ ਤਰ ਬਤਰ ਹੋਇਆ ਹੋਇਆ ਜੀਵਨ ਹੈ। ਚੂਨਾ ਮੰਡੀ ਲਾਹੌਰ, ਪਿਤਾ ਹਰਦਾਸ ਮਾਤਾ ਦਇਆ ਦੇ ਘਰ ਅੱਜ ਦੇ ਦਿਨ ਪ੍ਰਕਾਸ਼ ਹੋਇਆ। ਪ੍ਰਕਾਸ਼ ਹੋਣ ਦੇ ਨਾਲ ਹੀ ਇਸ ਸਾਰੇ ਨੂੰ ਸਮੇਂ ਨੂੰ ਗੁਰਬਾਣੀ ਨੇ ਗਾਇਨ ਕੀਤਾ। ਕਹਿੰਦੇ ਨੇ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਣੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ।
ਕਹਿੰਦੇ ਨੇ ਗੁਰੂ ਰਾਮਦਾਸ ਧੰਨ ਹੈ, ਧੰਨ ਹੈ, ਅਕਾਲ ਪੁਰਖ ਨੇ ਜਿਸ ਨੂੰ ਪੈਦਾ ਕੀਤਾ ਤੇ ਜਿਸ ਨੂੰ ਸੋਹਣਾ ਵੀ ਬਣਾਇਆ। ਜਿਨ ਸਿਰਿਆ, ਸਿਰਿਆ ਤੋਂ ਭਾਵ ਹੈ ਪੈਦਾ ਕੀਤਾ, ਸਿਰਜਿਆ, ਤਿਣੈ ਸਵਾਰਿਆ, ਸੋਹਣਾ ਵੀ ਬਣਾਇਆ, ਪੂਰੀ ਹੋਈ ਕਰਾਮਾਤ। ਅੱਜ ਉਸ ਅਕਾਲ ਪੁਰਖ ਦੀ ਕਰਾਮਾਤ ਮੁਕੰਮਲ ਹੋਈ ਹੈ। ਆਪ ਸਿਰਜਣਹਾਰੇ ਧਾਰਿਆ, ਉਸ ਅਕਾਲ ਪੁਰਖ ਨੇ ਆਪਣੇ ਆਪ ਨੂੰ ਗੁਰੂ ਰਾਮਦਾਸ ਦੇ ਸਰੀਰ ਦੇ ਵਿੱਚ ਟਿਕਾਇਆ, ਧਾਰਿਆ। ਐਸੀ ਉਪਮਾ। ਬਚਪਨ ਦੇ ਦਿਨ ਕੋਈ ਜ਼ਿਆਦਾ ਸੁੱਖ ਭਰੇ ਦਿਨ ਨਹੀਂ ਨੇ। ਥੋੜਾ ਕੁ ਸਮਾਂ ਬੀਤਿਆ, ਹਜੇ ਹੋਸ਼ ਹਲਕੀ ਜਿਹੀ ਸੰਭਾਲੀ ਤੇ ਮਾਤਾ ਦਾ ਪਿਆਰ ਹੱਥੋਂ ਖੋਇਆ ਗਿਆ। ਮਾਤਾ ਜੀ ਪਿਆਨਾ ਕਰ ਗਏ ਤੇ ਥੋੜੇ ਚਿਰ ਬਾਅਦ ਹੀ ਪਿਤਾ ਵੀ ਸੰਸਾਰੋਂ ਚਲੇ ਗਏ ਤੇ ਮਾਤਾ ਪਿਤਾ ਦੇ ਦੋਵੇਂ ਆਸਰੇ ਸਿਰ ਤੋਂ ਉੱਠ ਗਏ। ਸੰਬੰਧੀ ਕਿਸੇ ਨੇ ਸਾਥ ਨਾ ਦਿੱਤਾ। ਨਾਨੀ ਇਹਨਾਂ ਨੂੰ ਆਪਣੇ ਨਾਲ ਆਪਣੇ ਪਿੰਡ ਬਾਸਰਕੇ ਲੈ ਗਈ। ਉੱਥੇ ਪਾਲਣ ਪੋਸ਼ਣ ਸ਼ੁਰੂ ਕੀਤਾ। ਪਾਲਣ ਪੋਸ਼ਣ ਕਰਦਿਆਂ ਹੋਇਆਂ ਹੁਣ ਗਰੀਬੀ ਹੋਣ ਕਰਕੇ ਤੇ ਮਾਤਾ ਪਿਤਾ ਦਾ ਸਿਰ ਤੇ ਹੱਥ ਨਾ ਹੋਣ ਕਰਕੇ ਪੜ੍ਹਾਈ ਵੀ ਇਤਨੀ ਨਾ ਹੋ ਸਕੀ ਤੇ ਘੁੰਗਣੀਆਂ ਵੇਚਣ ਦਾ ਕੰਮ ਸ਼ੁਰੂ ਉੱਥੇ ਕਰ ਲਿਆ ਵੀ ਚਲੋ ਕਰਨਾ ਹੀ ਪੈਣਾ, ਰੋਟੀ ਖਾਣੀ ਹੈ ਕਿਸੇ ਤਰੀਕੇ। ਇਹ ਸ਼ੁਰੂ ਕੀਤਾ। ਥੋੜ੍ਹੇ ਕੁ ਚਿਰ ਦੇ ਬਾਅਦ ਹੀ ਇਹ ਬਾਸਰਕੇ ਤੋਂ ਗੋਇੰਦਵਾਲ ਆ ਗਏ। ਗੋਇੰਦਵਾਲ ਆਣ ਕੇ ਗੁਰੂ ਅਮਰਦਾਸ ਜੀ ਦੇ ਜਦੋਂ ਦਰਸ਼ਨ ਕੀਤੇ, ਸੰਗਤ ਦੀ ਆਵਾਜਾਈ ਦੇਖੀ, ਉੱਥੇ ਸੰਗਤ ਨੂੰ ਸੇਵਾ ਕਰਦਿਆਂ ਦੇਖਿਆ, ਗੁਰਬਾਣੀ ਦੇ ਕੀਰਤਨ ਸੁਣੇ ਤੇ ਮਨ ਦੇ ਵਿੱਚ ਇੱਕ ਬੜਾ ਸੋਹਣਾ ਜਿਹਾ ਇੱਕ ਤਜਰਬਾ ਬਣ ਗਿਆ ਇਹਨਾਂ ਦੇ। ਇਹ ਸਾਰੀਆਂ ਗੱਲਾਂ ਇਹਨਾਂ ਦੇ ਜੀਵਨ ਵਿੱਚ ਛਾਪ ਛੱਡਦੀਆਂ ਗਈਆਂ। ਇੱਕ ਗੁਰੂ ਅਮਰਦਾਸ ਜੀ ਦੇ ਦਰਸ਼ਨ, ਗੁਰਬਾਣੀ ਦਾ ਕੀਰਤਨ, ਸਾਧ ਸੰਗਤ ਦੀ ਸੇਵਾ, ਇਹ ਸਾਰੀਆਂ ਚੀਜ਼ਾਂ ਛਾਪਦੀਆਂ ਗਈਆਂ ਜੀਵਨ ਦੇ ਵਿੱਚ। ਇੱਥੇ ਰਹਿੰਦਿਆਂ ਹੋਇਆਂ ਹੀ ਇਹਨਾਂ ਨੂੰ ਸੇਵਾ ਦੀ ਆਦਤ ਪਈ ਤੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਨਾ ਹਜੇ ਜੇਠਾ ਏ, ਜੇਠਾ ਜੀ ਪਹਿਲਾ ਨਾਂ ਏ। ਸੇਵਾ ਕਰਦਿਆਂ ਹੋਇਆਂ ਸੰਗਤ ਦੇ ਵਿੱਚ ਨਾ ਹੀ ਕੱਪੜਿਆਂ ਦਾ ਧਿਆਨ ਰੱਖਣਾ, ਨਾ ਹੀ ਖਾਣੇ ਦਾ ਆਪਣਾ ਧਿਆਨ ਰਹਿਣਾ, ਬਸ ਸੇਵਾ ਵਿੱਚ ਮਨ ਰਹਿਣਾ, ਕਿਉਂਕਿ ਸੇਵਾ ਕਰਨ ਵਾਲੇ ਇਤਨੇ ਭਜਨੀਕ ਵੀ, ਰਮਣੀਕ ਵੀ ਤੇ ਇੱਕ ਮਿੱਕ ਹੋਏ ਹੋਏ ਤਨ ਮਨ ਨਾਲ ਸੇਵਾ ਕਰੀ ਜਾ ਰਹੇ ਨੇ ਦਿਨ ਰਾਤ, ਨਾ ਹੀ ਕੋਈ ਅਕਣ ਦਿਆ, ਨਾ ਹੀ ਕੋਈ ਥਕਣ ਦਿਆ।
ਇਸ ਤਰ੍ਹਾਂ ਥੋੜ੍ਹੇ ਕੁ ਟਾਈਮ ਦੇ ਵਿੱਚ ਗੁਰੂ ਅਮਰਦਾਸ ਜੀ ਦੇ ਨਾਲ ਇਹਨਾਂ ਦੀ ਪ੍ਰੀਤੀ ਪੈ ਗਈ। ਇੱਕ ਦਿਨ ਮਿੱਟੀ ਇੱਟਾਂ ਚੁੱਕਣ ਦੇ ਸਨ, ਕਾਰਜ ਕਰਨ ਦੇ ਸਨ ਤੇ ਗੁਰੂ ਅਮਰਦਾਸ ਸਲਾਹ ਕਰਨ ਦੇ ਸਨ ਵੀ ਛੋਟੀ ਸਪੁੱਤਰੀ ਬੀਬੀ ਭਾਣੀ ਦੇ ਵਿਆਹ ਵਾਸਤੇ ਤੇ ਵਰ ਲੱਭਣਾ ਚਾਹੀਦਾ। ਮਾਤਾ ਲਾਗੇ ਬੈਠੀ ਸੀ ਤੇ ਮਾਤਾ ਜੀ ਨੇ ਸਾਹਮਣੇ ਦੇਖ ਕੇ ਤੇ ਇਹ ਇਹ ਸਾਹਮਣੇ ਸਨ ਤੇ ਇੱਟਾਂ ਮਿੱਟੀ ਚੁੱਕਣ ਦੇ ਸਨ। ਮਾਤਾ ਜੀ ਨੇ ਆਖਿਆ ਜੀ ਜੇ ਲੜਕਾ ਦੇਖਣਾ ਤੇ ਇਦਾਂ ਦਾ ਹੋਵੇ। ਤੇ ਗੁਰੂ ਅਮਰਦਾਸ ਹੱਸ ਕੇ ਕਹਿੰਦੇ ਨੇ, ਕਹਿੰਦੇ ਫਿਰ ਇਦਾਂ ਦਾ ਤੇ ਇਹੀ ਹੋਈ ਏ ਤੇ ਇਹਦੇ ਨਾਲ ਹੀ ਪੱਕਾ ਕਰ ਦਿੰਦੇ ਆ, ਤੇ ਮੰਗਣੀ ਕਰ ਦਿੱਤੀ। ਮੰਗਣੀ ਹੋ ਗਈ। ਪਰ ਗੁਰੂ ਅਮਰਦਾਸ ਜੀ ਦੇ ਨਾਲ ਰਿਸ਼ਤਾ ਜੁੜਨ ਦੇ ਨਾਲ ਇਹ ਨਹੀਂ ਹੋਇਆ ਵੀ ਹੁਣ ਰਿਸ਼ਤਾ ਵੱਡੇ ਘਰ ਹੋ ਗਿਆ ਤੇ ਥੋੜ੍ਹੀ ਮੱਤ ਵੱਡੀ ਕਰ ਲਈ ਹੈ, ਨਹੀਂ, ਹੋਰ ਨਿਮਰਤਾ ਆ ਗਈ। ਗੁਰੂ ਅਮਰਦਾਸ ਜੀ ਦੇ ਉਪਦੇਸ਼ਾਂ 'ਚ ਰਹਿ ਕੇ ਸੇਵਾ ਵਿੱਚ ਹੋਰ ਤਨ ਮਨ ਲਾਣਾ ਸ਼ੁਰੂ ਕਰ ਦਿੱਤਾ। ਬਹੁਤ ਪਿਆਰ ਨਾਲ ਇਹਨਾਂ ਨੇ ਸਾਰੀ ਮਿਹਨਤ ਕਰਦਿਆਂ ਹੋਇਆਂ, ਕਿਉਂਕਿ ਜ਼ਿੰਦਗੀ ਦੇ ਸ਼ੁਰੂਆਤੀ ਸਾਲ ਬਹੁਤ ਦੁੱਖ ਭਰੇ ਦੇਖੇ ਨੇ। ਵੈਸੇ ਵੇਖਣ ਵਿੱਚ ਤੇ ਦੁਨੀਆ ਦੇ ਇਹ ਆਂਦਾ ਵੀ ਜਿਹੜੇ ਬੱਚੇ ਨੂੰ ਬਚਪਨ ਦੇ ਵਿੱਚ ਮਾਂ ਦੀ ਮਮਤਾ ਨਾ ਬਣੀ ਮਿਲੀ ਹੋਏ ਨਾ, ਉਹ ਮਮਤਾ ਨਹੀਂ ਬਣ ਨਹੀਂ ਬਣਦਾ। ਪਰ ਗੁਰੂ ਰਾਮਦਾਸ ਤੇ ਬਹੁਤ ਕਿਰਪਾ ਰਹੀ ਕਿ ਜੋ ਪਿਆਰ ਮਾਤਾ ਵੱਲੋਂ ਇਤਨਾ ਲੰਬਾ ਚਿਰ ਨਹੀਂ ਮਿਲ ਸਕਿਆ, ਉਹੀ ਪਿਆਰ ਗੁਰੂ ਅਮਰਦਾਸ ਵੱਲੋਂ ਮਿਲ ਕੇ ਤੇ ਇਹਨਾਂ ਦਾ ਮਨ ਭਰ ਆਇਆ, ਉਹ ਸੁੱਖ, ਉਹ ਪਿਆਰ ਮਿਲਿਆ। ਇਹੀ ਜੀਵਨ ਸਤਿਗੁਰੂ ਜਗਜੀਤ ਸਿੰਘ ਜੀ ਦਾ ਦੇਖਿਆ, ਮਾਤਾ ਦਾ ਪਿਆਰ ਨਹੀਂ ਮਿਲਿਆ ਜ਼ਿਆਦਾ ਦੇਰ। ਇੱਕ ਵਾਰੀ ਗੱਜ ਕੇ ਆਖੀਏ ਧੰਨ ਧੰਨ ਮਾਤਾ ਭੁਪਿੰਦਰ ਕੌਰ ਜੀ। ਮਾਤਾ ਦਾ ਪਿਆਰ ਨਹੀਂ ਜ਼ਿਆਦਾ ਦੇਰ ਮਿਲਿਆ ਤੇ ਥੋੜ੍ਹੇ ਚਿਰ ਵਿੱਚ ਹੀ ਮਾਤਾ ਭੁਪਿੰਦਰ ਕੌਰ ਜੀ ਪਿਆਨਾ ਕਰ ਗਏ। ਪਰ ਥੋੜ੍ਹੇ ਚਿਰ ਦੇ ਵਿੱਚ ਹੀ ਮਾਤਾ ਭੁਪਿੰਦਰ ਕੌਰ ਜੀ ਨੇ ਇਤਨਾ ਪਿਆਰ ਦੇ ਦਿੱਤਾ, ਅੱਜ ਤੇ ਰਹਿੰਦੀ ਦੁਨੀਆ ਤੱਕ ਤੇ ਬ੍ਰਹਿਮੰਡ ਦੀ ਉਸਾਰੀ ਤੇ ਉਹਨਾਂ ਦੇ ਚੱਲਣ ਤੱਕ ਸਾਰੀ ਸੰਗਤ ਨੂੰ, ਸਾਰੀ ਦੁਨੀਆ ਨੂੰ ਪਿਆਰ ਵੰਡਦੇ ਨਾ ਹੀ ਥੱਕਦੇ ਨੇ, ਨਾ ਹੀ ਅੱਕਦੇ ਨੇ। ਇਹ ਜੀਵਨ ਤਕਰੀਬਨ ਤਕਰੀਬਨ ਸਮਾਂਤਰ ਕਿਤੇ ਨਾ ਕਿਤੇ ਮਿਲਦਾ ਹੈ। ਨਿਮਰਤਾ ਧਾਰਨ ਕਰਦਿਆਂ ਕਰਦਿਆਂ ਇਤਨੀ ਧਾਰਨ ਕਰ ਲਈ ਕਿ ਗੁਰੂ ਅਮਰਦਾਸ ਨੂੰ ਆਪਣਾ ਗੁਰੂ ਸਮਝਦਿਆਂ ਹੋਇਆਂ ਤੇ ਉਹਨਾਂ ਦੇ ਹੁਕਮ ਵਿੱਚ ਸਦਾ ਹੀ ਖਲੋਤੇ ਰਹਿਣਾ। ਇੱਕ ਵਾਰ ਦੀ ਗੱਲ ਆ, ਬੌਲੀ ਸਾਹਿਬ ਦੀ ਉਸਾਰੀ ਹੋ ਰਹੀ ਸੀ ਤੇ ਉਸਾਰੀ ਕਰਦਿਆਂ ਕਰਦਿਆਂ ਤੇ ਗੁਰੂ ਅਮਰਦਾਸ ਨੇ ਆਖਿਆ ਵੀ ਇੱਥੇ ਇੱਕ ਥੜਾ ਬਣਾ ਦਿਓ ਜਿਹਦੇ ਤੋਂ ਮੈਂ ਉਸਾਰੀ ਦੇਖ ਸਕਾਂ। ਵੱਡਾ ਜਵਾਈ ਸੀ ਰਾਮਾ ਤੇ ਛੋਟੇ ਇਹ ਸਨ। ਦੋਵਾਂ ਨੂੰ ਆਖਿਆ ਵੀ ਥੜਾ ਬਣਾ ਦਿਓ। ਰਾਮਾ ਨੇ ਥੜਾ ਬਣਾਇਆ ਤੇ ਥੜਾ ਬਣ ਤੇ ਗਿਆ ਤੇ ਉਹਨੇ ਆਖਿਆ ਜੀ ਮੇਰੇ ਵੱਲੋਂ ਬਣ ਗਿਆ। ਤੇ ਗੁਰੂ ਅਮਰਦਾਸ ਜੀ ਆਖਿਆ ਥੋੜ੍ਹਾ ਜਿਹਾ ਠੀਕ ਨਹੀਂ ਲੱਗਦਾ, ਇਹਨੂੰ ਢਾਹ ਦੇ ਤੇ ਦੁਬਾਰਾ ਬਣਾ।
ਇਹੀ ਹੁਕਮ ਜੇਠਾ ਜੀ ਨੂੰ ਹੋਇਆ ਵੀ ਥੜਾ ਠੀਕ ਨਹੀਂ ਲੱਗਦਾ, ਦੁਬਾਰਾ ਬਣਾ। ਇਹਨਾਂ ਨੇ ਉਹ ਦੋਵਾਂ ਨੇ ਥੜੇ ਢਾਹ ਦਿੱਤੇ ਤੇ ਫੇਰ ਦੁਬਾਰਾ ਬਣਾਉਣੇ ਸ਼ੁਰੂ ਕਰ ਦਿੱਤੇ। ਜਦੋਂ ਦੂਜੀ ਵਾਰੀ ਥੜਾ ਬਣ ਗਿਆ ਤੇ ਰਾਮਾ ਕਹਿੰਦਾ ਜੀ ਇਹ ਬਣ ਗਿਆ ਥੜਾ। ਸੱਚੇ ਪਾਤਸ਼ਾਹ ਫੇਰ ਹੁਕਮ ਕੀਤਾ ਗੁਰੂ ਅਮਰਦਾਸ ਜੀ, ਨਹੀਂ ਠੀਕ ਨਹੀਂ ਬਣਿਆ। ਰਾਮਾ ਕਹਿੰਦਾ ਜੀ ਕਿਵੇਂ ਠੀਕ ਨਹੀਂ ਬਣਿਆ? ਬਿਲਕੁਲ ਠੀਕ ਬਣਾਇਆ, ਥੜਾ ਇੱਦਾਂ ਹੀ ਹੁੰਦਾ, ਇਸ ਤਰ੍ਹਾਂ ਹੀ ਵੇਖੀਦਾ, ਇਸ ਤਰ੍ਹਾਂ ਹੀ ਬਣਦਾ। ਅੱਗੋਂ ਥੋੜ੍ਹਾ ਜਿਹਾ ਪ੍ਰਸ਼ਨ ਵਿੱਚ ਪੈ ਗਿਆ, ਤਰਕ ਵਿੱਚ ਆ ਗਿਆ। ਤੇ ਜਦੋਂ ਜੇਠਾ ਜੀ ਨੂੰ ਆਖਿਆ ਗਿਆ ਨਾ ਕਿ ਥੜਾ ਠੀਕ ਨਹੀਂ ਹੈ ਤੇ ਢਾਹ ਦਿਓ, ਇਹਨਾਂ ਨੇ ਢਾਹ ਦਿੱਤਾ। ਦੂਜੀ ਵਾਰੀ ਢਾਹ ਕੇ ਜਦੋਂ ਤੀਜੀ ਵਾਰੀ ਬਣਾਇਆ ਤੇ ਫੇਰ ਢਾਣ ਦਾ ਹੁਕਮ ਕਰਨ ਲੱਗੇ ਸਨ, ਤੇ ਇੱਥੋਂ ਨਿਮਰਤਾ ਦਾ ਪਤਾ ਲੱਗਦਾ। ਗੁਰੂ ਰਾਮਦਾਸ ਜੀ ਜੇਠਾ ਜੀ ਦੇ ਰੂਪ ਵਿੱਚ ਹੱਥ ਜੋੜ ਕੇ ਕਹਿਣ ਲੱਗੇ, ਕਹਿੰਦੇ ਨੇ ਜੀ ਮੈਂ ਭੁੱਲਣਹਾਰ ਹਾਂ ਤੇ ਮੈਨੂੰ ਪਤਾ ਨਹੀਂ ਕਿੱਦਾਂ ਬਣਾਉਣਾ, ਤੁਸੀਂ ਦੱਸਦੇ ਜਾਓ, ਮੈਂ ਉੱਦਾਂ ਬਣਾਈ ਜਾਂਦਾ ਵਾਂ। ਗੁਰੂ ਅਮਰਦਾਸ ਜੀ ਨੂੰ ਇਹ ਗੱਲ ਬਹੁਤ ਪਸੰਦ ਆਈ ਵੀ ਨਿਮਰਤਾ ਬਹੁਤ ਇਹਦੇ ਵਿੱਚ ਬਹੁਤ ਹੈ। ਇਸ ਤੋਂ ਉਪਰੰਤ ਗੁਰਗੱਦੀ ਦੇਣ ਤੋਂ ਪਹਿਲਾਂ ਪਹਿਲਾਂ ਅਕਬਰ ਦੇ ਸਾਹਮਣੇ ਲਾਹੌਰ ਦੇ ਵਿੱਚ ਗੁਰੂ ਘਰ ਦਾ ਸਿੱਖੀ ਪ੍ਰਚਾਰ ਵੱਧਦੇ ਨੂੰ ਦੇਖ ਕੇ ਕਈ ਜਾਤ ਅਭਿਮਾਨੀਆਂ ਨੇ, ਕਈ ਕਰਮਕਾਂਡੀਆਂ ਨੇ, ਕਈ ਵਿਰੋਧੀਆਂ ਨੇ ਕਈ ਸ਼ਿਕਾਇਤਾਂ ਮਚਾਈਆਂ ਹੋਈਆਂ ਸਨ। ਤੇ ਗੁਰੂ ਅਮਰਦਾਸ ਜੀ ਨੇ ਜੇਠਾ ਜੀ ਨੂੰ ਬੁਲਾ ਕੇ ਆਖਿਆ ਵੀ ਤੁਸੀਂ ਜਾ ਕੇ ਸਿੱਖੀ ਦਾ ਪੱਖ ਅਕਬਰ ਦੇ ਸਾਹਮਣੇ ਰੱਖੋ ਕਿ ਅਸੀਂ ਕਿਸੇ ਦੀ ਖਿਲਾਫ ਨਹੀਂ, ਅਸੀਂ ਆਪਣਾ ਸਿੱਖੀ ਦਾ ਗੁਰੂ ਨਾਨਕ ਦੇਵ ਦਾ ਜੋ ਹੁਕਮ ਹੈ ਉਸ ਤਰੀਕੇ ਨਾਲ ਚੱਲ ਰਹੇ ਹਾਂ। ਤੇ ਦੂਤ ਬਣ ਕੇ ਸਿੱਖੀ ਪ੍ਰਚਾਰ ਨੂੰ ਪ੍ਰਚਾਰਨ ਵਾਸਤੇ ਅਕਬਰ ਦੇ ਦਰਬਾਰ ਵਿੱਚ ਜਾ ਕੇ ਜਿਹੜੀਆਂ ਜਿਹੜੀਆਂ ਸ਼ਿਕਾਇਤਾਂ ਹੋਈਆਂ ਸਨ, ਜੇਠਾ ਜੀ ਨੇ ਬੜੇ ਪਿਆਰ ਨਾਲ ਸਿੱਖੀ ਦਾ ਪੱਖ ਰੱਖ ਕੇ ਤੇ ਇੱਕ ਇੱਕ ਦਾ ਬੜਾ ਤਸੱਲੀ ਬਖਸ਼ ਉੱਤਰ ਦਿੱਤਾ। ਤੇ ਅਕਬਰ ਦੀ ਸਾਰੀ ਦੀ ਸਾਰੀ ਜਿਹੜੀ ਸ਼ਿਕਾਇਤ ਵੱਲ ਤੇ ਗੁੱਸੇ ਵੱਲ ਉਹਦਾ ਮਨ ਬਣਿਆ ਹੋਇਆ ਸੀ, ਗੁਰੂ ਰਾਮਦਾਸ ਜੀ ਦੇ ਦੱਸਣ ਦੇ ਨਾਲ ਉਹਦਾ ਸਗੋਂ ਸਿੱਖਾਂ ਦੇ ਵਿੱਚ, ਸਿੱਖੀ ਸਿਧਾਂਤ ਦੇ ਵਿੱਚ ਮਨ ਬਣ ਆਇਆ ਤੇ ਥੋੜ੍ਹੀ ਸ਼ਰਧਾ ਬਣ ਗਈ। ਉਸ ਤੋਂ ਬਾਅਦ ਹੀ ਆਉਣਾ ਸ਼ੁਰੂ ਕੀਤਾ ਉਹਨੇ, ਆਇਆ ਫਿਰ ਗੁਰਗੱਦੀ ਸੌਂਪੀ ਗਈ ਤੇ ਨਾਂ ਬਦਲ ਦਿੱਤਾ ਗਿਆ, ਜੇਠਾ ਜੀ ਤੋਂ ਹੋ ਗਏ ਗੁਰੂ ਰਾਮਦਾਸ। ਪਰ ਨਿਮਰਤਾ ਨਹੀਂ ਛੱਡੀ। ਇਹਦੇ ਨਾਲ ਨਾਲ ਕੀਰਤਨ ਦਾ ਰਸ, ਗੁਰਬਾਣੀ ਦਾ ਗਾਇਨ, ਗੁਰਬਾਣੀ ਰਚਨਾ, ਇਹ ਇਤਨੀ ਇਹਨਾਂ ਨੂੰ ਖੁਸ਼ ਦਿੰਦੀ ਸੀ ਇਹਦੇ ਵਿੱਚ ਮਿਹਨਤ ਕੀਤਿਆਂ ਕਿ ਅੱਖਰ ਸਿੱਖੇ, ਰਾਗ ਸਿੱਖੇ, ਗੁਰਬਾਣੀ ਅੱਖਰਾਂ ਦੀ ਚੋਣ, ਸ਼ਬਦਾਂ ਦੀ ਵਰਤੋਂ ਇਤਿਆਦਿਕ ਕਰਦਿਆਂ ਕਰਦਿਆਂ ਤੇ ਬਾਣੀ ਰਚਨਾ ਸ਼ੁਰੂ ਕਰ ਦਿੱਤੀ।
ਬਾਣੀ ਰਚਨਾ ਸ਼ੁਰੂ ਕਰਕੇ ਤੇ ਉੱਤਮ ਬਾਣੀ ਜਿਹੜੀ ਭਗਤੀ ਦੇ ਸਾਰੇ ਸਿਧਾਂਤਾਂ ਨਾਲ ਭਰੀ ਹੋਈ ਹੈ, ਗੁਰੂ ਰਾਮਦਾਸ ਜੀ ਨੇ ਉਚਾਰਨ ਕੀਤੀ। ਇਹ ਆਸਾ ਜੀ ਦੀ ਵਾਰ ਦੇ ਜਿੰਨੇ ਛੰਤ ਨੇ, ਇਹ ਗੁਰੂ ਆਸਾ ਮਹੱਲਾ ਚੌਥਾ ਨੇ ਸਾਰੇ। ਹਰਿ ਅੰਮ੍ਰਿਤ ਭਿੰਨੇ ਲੋਏ ਨਾ ਮਨ ਪ੍ਰੇਮ ਰਤਨਾ ਰਾਮ ਰਾਜੇ। ਸਾਡੇ ਨੇਤਰ ਤੇਰੇ ਰਸ ਨਾਲ ਭਰੇ ਹੋਏ ਨੇ, ਤੇਰਾ ਦਰਸ਼ਨ ਕਰ ਕਰਕੇ। ਮਨ ਪ੍ਰੇਮ ਰਤਨਾ, ਇਸ ਤਰ੍ਹਾਂ ਬੜੇ ਬਹੁਤ ਪਿਆਰ ਨਾਲ ਇਹ ਸਾਰੀ ਬਾਣੀ ਰਚੀ। ਗੁਰਮੁਖ ਢੂੰਡ ਢੁਡੇਂਦਿਆਂ ਹਰ ਸੱਜਣ ਲੱਧਾ। ਅਸੀਂ ਲੱਭਣ ਦੇ ਸਾਂ ਤੇਰੇ ਵਰਗਾ ਇੱਕ ਸੱਚਾ ਗੁਰੂ ਤੇ ਸਾਨੂੰ ਲੱਭ ਗਿਆ। ਸੱਚ ਸਾਹੁ ਹਮਾਰਾ ਤੂੰ ਧਣੀ, ਸਭ ਜਗਤ ਵਣਜਾਰਾ ਰਾਮ ਰਾਜੇ। ਤੂੰ ਸਾਡਾ ਬੜਾ ਸੱਚਾ ਧਣੀ ਹੈ, ਤੂੰ ਸਾਡਾ ਸੱਚਾ ਸ਼ਾਹੂਕਾਰ ਹੈ, ਸਾਡੇ ਨਾਲ ਸਾਡੇ ਦੁੱਖ ਲੈ ਲੈਨਾ, ਸੁੱਖ ਦੇ ਦਿੰਦਾ, ਬੜਾ ਵਧੀਆ ਵਣਜ ਕਰਦਾ ਤੂੰ ਸਾਡੇ ਨਾਲ। ਇਹੋ ਜਿਹੀਆਂ ਬਾਣੀਆਂ ਰਚਦਿਆਂ ਰਚਦੇ ਤੇ ਅਖੀਰ ਛੰਤ ਤੇ ਕਹਿੰਦੇ ਨੇ ਕਹਿੰਦੇ ਨੇ ਇਹ ਮੇਰੇ ਨਾਲ ਹੀ ਨਹੀਂ ਹੋਇਆ, ਇਹ ਤਜਰਬਾ ਸਾਰਿਆਂ ਨਾਲ ਹੀ ਏ। ਹਰ ਜੁਗ ਜੁਗ ਭਗਤੀ ਉਪਾਇਆ ਤੇ ਪੈਜ ਰੱਖਦਾ ਆਇਆ ਰਾਮ ਰਾਜ। ਇਹ ਉਹਨਾਂ ਦੇ ਆਪਣੇ ਤਜਰਬੇ ਨਾਲ ਰਚੀ ਬਾਣੀ ਹੈ। ਫਿਰ ਸਿੱਖੀ ਸਿਧਾਂਤ ਦੇ ਨਿਯਮ ਨੂੰ ਉਚਾਰਨ ਕਰਦਿਆਂ ਹੋਇਆਂ ਸ਼ਬਦ ਹੀ ਉਚਾਰਨ ਕੀਤੇ ਵੀ ਸਵੇਰ ਤੋਂ ਲੈ ਕੇ ਤੇ ਸਾਰੇ ਦਿਨ ਦਾ ਇੱਕ ਸਿੱਖ ਦਾ ਨਿਯਮ ਕੀ ਹੋਣਾ ਚਾਹੀਦਾ। ਅੱਜ ਜਿੰਨੇ ਸਿੱਖ ਗੁਰਦੁਆਰੇ ਪ੍ਰਬੰਧਕ ਕਮੇਟੀ ਦੇ ਗੁਰਦੁਆਰੇ ਨੇ, ਇਹ ਸ਼ਬਦ ਉੱਥੇ ਸਾਹਮਣੇ ਲਿਖਿਆ ਹੁੰਦਾ ਹੈ। ਇਹ ਗੁਰੂ ਰਾਮਦਾਸ ਜੀ ਦਾ ਸ਼ਬਦ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਏ। ਗੁਰ ਸਤਿਗੁਰ, ਗੁਰ ਸਤਿਗੁਰ ਤੋਂ ਭਾਵ ਹੈ ਵੱਡੇ ਸਤਿਗੁਰ। ਕਈ ਥਾਈਂ ਗੁਰਬਾਣੀ ਵਿੱਚ ਗੁਰ ਦੇ ਅਲੱਗ-ਅਲੱਗ ਅਰਥ ਆਏ ਨੇ। ਇੱਥੇ ਆ ਵੱਡਾ, ਵੱਡੇ ਸਤਿਗੁਰ ਤੋਂ ਭਾਵ ਗੁਰੂ ਨਾਨਕ ਦੇਵ। ਗੁਰੂ ਨਾਨਕ ਦੇਵ ਦਾ ਜਿਹੜਾ ਸਿੱਖ ਅਖਵਾਉਂਦਾ ਉਹ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਨਾਲ ਜੁੜੇਗਾ, ਉਹ ਅੰਮ੍ਰਿਤ ਵੇਲੇ ਉੱਠ ਕੇ ਆਪਣੀ ਸਮਾਧੀ ਨਾਲ ਜੁੜੇਗਾ, ਸਾਧ ਸੰਗਤ ਨਾਲ ਜੁੜੇਗਾ, ਉਹ ਉੱਠਦਾ ਹੈ। ਗੱਲ ਇੱਥੇ ਹੈ, ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੈ ਭਲਕੈ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤ ਸਰ ਨਿਆਵੈ। ਉਹ ਉਦਮ ਕਰੇਗਾ, ਉਹ ਸਵੇਰੇ ਉੱਠੇਗਾ, ਉੱਠ ਕੇ ਇਸ਼ਨਾਨ ਕਰਕੇ ਤੇ ਉਹ ਨਾਮ ਰੂਪੀ ਅੰਮ੍ਰਿਤ ਸਰੋਵਰ ਦਾ ਵਿੱਚ ਇਸ਼ਨਾਨ ਕਰੇਗਾ, ਭਜਨ ਕਰੇਗਾ। ਉਪਦੇਸ਼ ਗੁਰੂ ਗੁਰ ਹਰ ਹਰ ਜਪ ਜਪੈ। ਉਹ ਫਿਰ ਗੁਰੂ ਦੇ ਉਪਦੇਸ਼ ਰਾਹੀਂ ਨਾਮ ਸਿਮਰਨ ਕਰਦਾ ਹੈ ਤੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਉਹਦਾ ਸਾਰਾ ਨਿਯਮਾਵਲੀ ਗੁਰੂ ਰਾਮਦਾਸ ਜੀ ਨੇ ਦਿੱਤੀ ਸਿੱਖਾਂ ਨੂੰ, ਪਰ ਹੋਰ ਜ਼ਿਆਦਾ ਨਿਮਰਤਾ ਧਾਰਨ ਕਰ ਲਿੱਤੀ। ਗੁਰੂ ਰਾਮਦਾਸ ਦਾ ਦਾੜਾ ਬੜਾ ਵੱਡਾ ਸੀ। ਦਾੜਾ ਵੱਡਾ ਹੋਣ ਕਰਕੇ ਹੋਇਆ ਕਿ ਇੱਕ ਵਾਰੀ ਗੁਰੂ ਨਾਨਕ ਦੇਵ ਦਾ ਪੁੱਤਰ ਸ਼੍ਰੀ ਚੰਦ ਇਹ ਆਇਆ ਮਿਲਣ। ਆ ਕੇ ਦੇਖਿਆ ਬਈ ਕਿੱਥੇ ਨੇ, ਕਿਵੇਂ ਨੇ, ਕਿਸ ਤਰ੍ਹਾਂ ਦਿਸਦੇ ਨੇ, ਕੀ ਕਰਦੇ, ਦੇਖੀਏ ਤਾਂ ਸਹੀ ਚੱਲ ਕੇ।
ਆਏ ਤੇ ਆਣ ਕੇ ਜਦੋਂ ਸੰਗਤ ਵਿੱਚ ਬੈਠੇ ਗੁਰੂ ਰਾਮਦਾਸ ਜੀ ਦੇ ਨਜ਼ਦੀਕ, ਤੇ ਨਜ਼ਦੀਕ ਬੈਠ ਕੇ ਤੇ ਉਹਨੇ ਬੜਾ ਹੈਰਾਨ ਹੋਇਆ ਤੇ ਸ਼੍ਰੀ ਚੰਦ ਨੇ ਆਪਣੇ ਵੱਲੋਂ ਇੱਕ ਪ੍ਰਸ਼ਨ ਕਰ ਦਿੱਤਾ। ਉਹ ਕਹਿੰਦਾ ਜੀ ਇੱਕ ਗੱਲ ਕਹਿਣੀ ਹੈ। ਆ ਜੀ ਆਖੋ, ਹੁਕਮ ਕਰੋ। ਐ ਤੁਸੀਂ ਇਹ ਦਾੜਾ ਕਿਉਂ ਰੱਖਿਆ ਇੰਨਾ ਵੱਡਾ? ਸਿੱਧਾ ਪ੍ਰਸ਼ਨ ਕੀਤਾ। ਨਿਮਰਤਾ ਦੇਖੋ, ਗੁਰੂ ਰਾਮਦਾਸ ਫਰਮਾਨ ਕੀਤਾ, ਕਹਿੰਦੇ ਨੇ ਤੁਹਾਡੇ ਵਰਗੇ ਸਾਧਾਂ ਦੇ ਚਰਨ ਝਾੜਨ ਵਾਸਤੇ। ਆਪਣੇ ਆਸਣ ਤੋਂ ਉੱਠੇ, ਉੱਠ ਕੇ ਤੇ ਦਾੜਾ ਪਕੜ ਕੇ ਤੇ ਸ਼੍ਰੀ ਚੰਦ ਜੀ ਦੇ ਚਰਨ ਝਾੜਨ ਲੱਗ ਪਏ। ਚਰਨ ਝਾੜਨ ਲੱਗ ਪਏ ਤੇ ਸ਼੍ਰੀ ਚੰਦ ਬਹੁਤ ਖੁਸ਼ ਵੀ ਹੋਇਆ ਤੇ ਉਹਨੇ ਖੁਸ਼ ਹੋ ਕੇ ਵਰ ਦਿੱਤਾ, ਕਹਿੰਦੇ ਬਸ ਇਸੇ ਵਾਸਤੇ ਇਹ ਗੱਦੀ ਤੁਹਾਨੂੰ ਮਿਲ ਗਈ ਹੈ। ਨਿਮਰਤਾ ਜ਼ਿਆਦਾ। ਇੱਕ ਵਾਰੀ ਗੱਜ ਕੇ ਆਖੀਏ ਧੰਨ ਧੰਨ ਸਤਿਗੁਰੂ ਜਗਜੀਤ ਸਿੰਘ ਜੀ। ਭੈਣੀ ਸਾਹਿਬ ਦੀ ਗੱਲ ਹੈ, ਸੱਚੇ ਪਾਤਸ਼ਾਹ ਜੀ, ਪੰਡਤ ਜੀ, ਹੋਰ ਕਈ ਸਾਧ, ਸੰਤ ਹਰਨਾਮ ਸਿੰਘ ਹੋਰਾਂ ਦਾ ਡੇਰਾ ਹੁੰਦਾ ਸੀ, ਉਹਦੇ ਸਾਹਮਣੇ ਕੋਠੇ ਹੁੰਦੇ ਸਨ, ਉਹਨਾਂ ਤੇ ਬੈਠੇ ਹੋਏ ਸਨ। ਉੱਥੇ ਬੈਠਿਆਂ ਹੋਇਆਂ ਤਕਰੀਬਨ ਤਕਰੀਬਨ ਦੁਪਹਿਰ ਦਾ ਵੇਲਾ ਤੇ ਬੈਠਿਆਂ ਬੈਠਿਆਂ ਇੱਕ ਸਿੱਖ ਆਇਆ, ਆਮ ਸਿੱਖ। ਉਹਨੇ ਥੱਲੇ ਆਣ ਕੇ ਆਖਿਆ ਜੀ ਮੈਂ ਦਰਸ਼ਨ ਕਰਨੇ ਨੇ। ਥੱਲੋਂ ਪਹਿਰੇ ਵਾਲੇ ਨੇ ਆਖਿਆ ਵੀ ਉੱਤੇ ਹੈਗੇ ਨੇ ਤੇ ਜਾ ਕੇ ਦਰਸ਼ਨ ਕਰ ਲੈ। ਠੀਕ ਹੈ, ਉੱਤੇ ਆਇਆ ਤੇ ਆਣ ਕੇ ਉਸ ਨੇ ਜਿਸ ਵੇਲੇ ਪਤਾ ਲੱਗ ਗਿਆ, ਅੱਗੇ ਆਣ ਕੇ ਮੱਥਾ ਟੇਕ ਕੇ ਤੇ ਮੱਥਾ ਟੇਕ ਕੇ ਉਹਦੇ ਮਨ ਵਿੱਚ ਨਾ ਇੱਕ ਬੜੀ ਇੱਕ ਸ਼ੰਕਾ ਜਿਹੀ ਬਣੀ ਤੇ ਉਹਨੇ ਉੱਥੇ ਬਿਆਨ ਕਰ ਦਿੱਤੀ। ਹੁਣ ਵੇਖੋ ਗੁਰੂ 'ਚ ਨਿਮਰਤਾ ਕਿੰਨੀ ਹੁੰਦੀ ਹੈ। ਉਹਨੇ ਆਖਿਆ ਜੀ ਮੇਰੀ ਇੱਕ ਸ਼ੰਕਾ ਹੈ ਤੇ ਮੈਂ ਕਹਿ ਸਕਦਾ? ਆਖੋ। ਕਹਿੰਦਾ ਜੀ ਇੱਥੇ ਤੁਸੀਂ ਜਿੰਨੇ ਬੈਠੇ ਹੋ ਇੱਕੋ ਜਿਹੇ ਕੁੜਤੇ ਪਾਏ ਨੇ ਤੇ ਇੱਕੋ ਜਿਹੇ ਕਛਹਿਰੇ ਪਾਏ ਨੇ, ਪੱਗਾਂ ਵੀ ਇੱਕੋ ਜਿਹੀਆਂ ਬੰਨ੍ਹੀਆਂ ਨੇ। ਸਤਿਗੁਰੂ ਜਗਜੀਤ ਸਿੰਘ ਜੀ ਨੂੰ ਪ੍ਰਸ਼ਨ ਕੀਤਾ, ਇਹ ਸਾਰੇ ਇੱਕੋ ਜਿਹੇ ਲੱਗਣ ਡਏ ਹੋ, ਇੱਕੋ ਜਿਹੀਆਂ ਪੱਗਾਂ, ਇੱਕੋ ਜਿਹੇ ਤੁਸੀਂ ਕੁੜਤੇ ਪਾਏ ਨੇ, ਤੇ ਫਿਰ ਤੁਸੀਂ ਇੱਕੋ ਜਿਹੇ ਹੀ ਲੱਗਣ ਦੇ ਹੋ ਤੇ ਫਿਰ ਤੁਹਾਡੇ 'ਚ ਤੇ ਇਹਨਾਂ 'ਚ ਫਰਕ ਕੀ ਹੋਇਆ? ਇਹ ਗੱਲ ਆ। ਉਹਨੂੰ ਇਹ ਸੀ ਵੀ ਇਹ ਗੁਰੂ ਅਖਵਾਉਂਦੇ ਨੇ ਤੇ ਇਹਨਾਂ ਦਾ ਅਲੱਗ ਪਹਿਰਾਵਾ ਹੋਏਗਾ, ਅਲੱਗ ਸ਼ਾਨ ਸ਼ੌਕਤ ਹੋਏਗੀ, ਇਸ ਤਰ੍ਹਾਂ ਕਰਕੇ ਕੀ ਫਰਕ ਹੋਇਆ? ਇੱਕੋ ਜਿਹੇ ਪਹਿਰਾਵੇ ਨੇ, ਇੱਕੋ ਇੱਕੋ ਹੀ ਤਰ੍ਹਾਂ ਤੇ ਬੈਠੇ ਹੋ, ਨਾ ਉੱਚਾ ਨਾ ਇੱਕ, ਇਸ ਤਰ੍ਹਾਂ ਇਹ ਉਹਨੇ ਪ੍ਰਸ਼ਨ ਕੀਤਾ। ਤੇ ਸਤਿਗੁਰੂ ਜਗਜੀਤ ਸਿੰਘ ਜੀ ਦੀ ਨਿਮਰਤਾ ਦੇ ਸਾਗਰ ਸੱਚੇ ਪਾਤਸ਼ਾਹ ਆਖਿਆ ਫਰਕ ਹੈਗਾ। ਹੈ ਕੀ ਫਰਕ? ਸਤਿਗੁਰੂ ਆਖਿਆ ਜਿੰਨੇ ਮੇਰੇ ਦੁਆਲੇ ਬੈਠੇ ਨੇ ਇਹਨਾਂ 'ਚ ਗੁਣ ਜ਼ਿਆਦਾ ਨੇ ਤੇ ਮੇਰੇ 'ਚ ਔਗਣ ਜ਼ਿਆਦਾ ਨੇ। ਇੱਕ ਵਾਰੀ ਫੇਰ ਗੱਜ ਕੇ ਆਖੀਏ ਧੰਨ ਸਤਿਗੁਰੂ ਜਗਜੀਤ ਸਿੰਘ ਜੀ, ਇਹਨਾਂ 'ਚ ਗੁਣ ਜ਼ਿਆਦਾ ਨੇ। ਕੋਈ ਦੀਵਾਨ ਲਾ ਲੈਂਦਾ, ਕੋਈ ਪਾਠ ਕਰ ਲੈਂਦਾ, ਕੋਈ ਕਿਸ ਤਰ੍ਹਾਂ ਇਸ ਤਰ੍ਹਾਂ ਗੱਲ ਕਰਦੇ, ਸੱਚੇ ਆਖਿਆ ਮੇਰੇ 'ਚ ਔਗਣ ਜ਼ਿਆਦਾ ਨੇ। ਉਹਨੇ ਦੁਬਾਰਾ ਮੱਥਾ ਟੇਕ ਦਿੱਤਾ। ਉਹ ਕਹਿਣ ਲੱਗਾ ਬਸ ਬਸ ਇਹੀ ਇਹੀ ਗੱਲ ਆ, ਇਸੇ ਕਰਕੇ ਤੁਸੀਂ ਇਸ ਗੱਦੀ ਦੇ ਮਾਲਕ ਹੋ, ਇਸੇ ਵਾਸਤੇ ਤੁਸੀਂ ਲੋਕਾਂ ਦੇ ਸੀਨੇ 'ਚ ਠੰਡ ਪਾਉਂਦੇ ਹੋ। ਗੁਰੂ ਨਿਮਰਤਾ ਦਾ ਸਾਗਰ ਹੁੰਦਾ ਹੈ। ਨਿਮਰਤਾ ਦੇ ਸਾਗਰ ਹੋਣ ਕਰਕੇ ਹੀ ਸ੍ਰੀ ਗੁਰੂ ਰਾਮਦਾਸ ਜੀ ਸ਼੍ਰੀ ਚੰਦ ਨੂੰ ਕਹਿੰਦੇ ਨੇ ਕਹਿੰਦੇ ਨੇ ਇਹ ਦਾੜਾ ਇਸ ਵਾਸਤੇ ਵੱਡਾ ਹੈ ਕਿ ਮੈਂ ਇਹਦੇ ਨਾਲ ਝਾੜੂ ਦਾ ਕੰਮ ਲੈ ਲੈਂਦਾ, ਤੁਹਾਡੇ ਵਰਗੇ ਸਾਧ ਆਉਂਦੇ ਰਹਿੰਦੇ ਨੇ, ਉਹਨਾਂ ਦੇ ਚਰਨ ਝਾੜਦਾ ਰਹਿੰਦਾ, ਇਸ ਤਰ੍ਹਾਂ ਕਰਕੇ। ਸੋ ਇਹ ਇਤਿਹਾਸ ਹੈ।
ਇਸ ਤੋਂ ਉਪਰੰਤ ਉਸਾਰੀ ਅੰਮ੍ਰਿਤਸਰ ਦਾ ਸਰੋਵਰ, ਸੰਤੋਖਸਰ ਦਾ ਸਰੋਵਰ, ਅੰਮ੍ਰਿਤਸਰ ਦੀ ਉਸਾਰੀ ਪੱਕਿਆਂ ਕਰਨ ਦੇ ਉੱਤੇ ਸੱਚੇ ਪਾਤਸ਼ਾਹ ਬਹੁਤ ਜ਼ੋਰ ਦਿੱਤਾ। ਸਿੱਖਾਂ ਸਾਧਾਂ ਨੇ ਦੂਰੋਂ ਦੂਰੋਂ ਆਉਣਾ, ਨਿਮਰਤਾ ਇੰਨੀ, ਜਿਹੜਾ ਵੀ ਦਾਨ ਵਿੱਚ ਜੋ ਚੀਜ਼ ਆਣੀ ਉਸੇ ਵੇਲੇ ਵੰਡ ਦੇਣੀ। ਜੇ ਕਿਸੇ ਨੇ ਸੋਨੇ ਦਾ ਕੈਂਠਾ ਦੇ ਦਿੱਤਾ, ਗਰੀਬਾਂ ਨੂੰ ਵੰਡ ਦਿੱਤਾ। ਜੇ ਅਕਬਰ ਨੇ ਸੋਨੇ ਦੀਆਂ ਮੋਹਰਾਂ ਉਸ ਵੇਲੇ ਮੱਥਾ ਟੇਕੀਆਂ ਆਣ ਕੇ ਤੇ ਉਸੇ ਵੇਲੇ ਗਰੀਬਾਂ ਦੇ ਵਿੱਚ ਮੋਹਰਾਂ ਵੰਡ ਦਿੱਤੀਆਂ। ਜੇ ਕਿਸੇ ਨੇ ਆਣ ਕੇ ਕੱਪੜਾ ਦਾਨ ਕੀਤਾ, ਰੱਖਿਆ ਨਹੀਂ ਆਪਣੇ ਕੋਲ, ਉਸੇ ਵੇਲੇ ਬਸ ਦੇ ਦੋ ਲੋੜਵੰਦਾਂ ਨੂੰ ਜਿਹਨੂੰ ਜੋ ਜੋ ਲੋੜ ਹੈਗੀ ਹੈ। ਸੋ ਗੁਰੂ ਰਾਮਦਾਸ ਜੀ ਦਾ ਇਤਿਹਾਸ ਇੱਕ ਨਿਮਰਤਾ ਭਰਿਆ, ਪਿਆਰ ਭਰਿਆ, ਇੱਕ ਬੜਾ ਧੀਰਜ ਭਰਿਆ ਏ। ਗੁਰੂ ਦੇ ਹੁਕਮ ਦੇ ਵਿੱਚ ਖਲੋ ਕੇ ਆਪਣੀ ਜ਼ਿੰਦਗੀ ਪਹਿਲੇ ਗੁਰੂ ਉਪਦੇਸ਼ ਰਾਹੀਂ ਬਣਾਈ, ਫਿਰ ਗੁਰਗੱਦੀ ਹਾਸਲ ਕਰਕੇ ਸਿੱਖਾਂ ਨੂੰ ਉਸ ਲੈਵਲ ਤੱਕ ਲੈ ਕੇ ਆਏ ਕਿ ਸਿੱਖ ਉਸੇ ਹੀ ਰਸ ਨੂੰ ਮਾਣ ਸਕੇ। ਸੋ ਇਹ ਗੁਰੂ ਰਾਮਦਾਸ ਜੀ ਦਾ ਜੀਵਨ ਹੈ। ਅਖੀਰਲਾ ਇੱਕ ਸ਼ਬਦ ਜਿਹੜਾ ਆਮ ਪੜ੍ਹਿਆ ਜਾਂਦਾ, ਕੀਰਤ ਭੱਟ ਇਹੀ ਅਰਦਾਸ ਕਰਦਾ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ। ਕਹਿੰਦਾ, ਪਾਤਸ਼ਾਹ ਹਮ ਅਵਗੁਣ ਭਰੇ ਤੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੈ ਤੇ ਸੁਤ ਦਾਰਾ ਸੋ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਜਹ ਮਿਲੰਤ ਜਮ ਤਰਾਸ ਮਿਟਾਈ। ਤੇ ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਨਾਈ। ਸਾਡੀ ਸਾਰਿਆਂ ਦੀ ਅਰਦਾਸ ਹੈ, ਗੁਰੂ ਰਾਮਦਾਸ ਸਾਨੂੰ ਆਪਣੀ ਸ਼ਰਨ ਵਿੱਚ ਰੱਖ ਕੇ ਸਾਡੇ ਸਿਰ ਦੇ ਉੱਤੇ ਹੱਥ ਧਰ ਕਿ ਜੈਸੀ ਨਿਮਰਤਾ ਤੈਂ ਧਾਰਨ ਕੀਤੀ ਤੈਸੀ ਨਿਮਰਤਾ ਦੇ ਰਾਹੀਂ ਅਸੀਂ ਵੀ ਹੋ ਸਕੀਏ, ਉਹ ਪਾਂਧੀ ਬਣ ਸਕੀਏ। ਸੋ ਸਮਾਂ ਹੋ ਗਿਆ, ਬਾਕੀ ਬੇਨਤੀਆਂ ਕੱਲ੍ਹ ਸਹੀ। ਸਤਿ ਸ੍ਰੀ ਅਕਾਲ ਜੀ।